ਸੋ ਸਾਡੇ ਨਾਲ ਵਿਸ਼ਾਲ ਸੂਦ ਜੁੜੇ, ਜੋ ਕਿ ਐਜੂਕੇਸ਼ਨਲ ਦੇ ਐਕਸਪਰਟ ਵੀ ਨੇ। ਉਹਨਾਂ ਤੋਂ ਜਾਣਦੇ ਕਿ ਆਖਿਰ ਵਜ੍ਹਾ ਕੀ ਹੈ, ਕੈਨੇਡਾ ਦੇ ਹਾਲਾਤ ਜਿਹੜੇ ਬਦ ਤੋਂ ਬਦਤਰ ਹੋ ਰਹੇ ਆ, ਲੇਕਿਨ ਬੱਚੇ ਹੁਣ ਵੀ ਕਿਉਂ ਜਾ ਰਹੇ। ਹਾਲਾਂਕਿ ਪਿਛਲੇ ਕੁਝ ਸਾਲਾਂ 'ਚ ਜਿਹੜਾ ਇਹ ਘਟਿਆ ਟ੍ਰੈਂਡ ਬਾਹਰ ਜਾਣ ਦਾ, ਲੇਕਿਨ ਬੱਚੇ ਹੁਣ ਦੁਬਾਰਾ ਜਿਹੜੇ ਆ ਫਿਰ ਵੀ ਉੱਥੇ ਜਾਣ ਦੀ ਕੋਸ਼ਿਸ਼ ਵਿੱਚ ਲੱਗੇ ਆ। ਵਿਸ਼ਾਲ ਜੀ, ਬਹੁਤ ਬਹੁਤ ਸਵਾਗਤ ਹੈ ਤੁਹਾਡਾ ਡੇਲੀ ਸ਼ੋਅ 'ਚ।
Thank you, thank you.
ਵਿਸ਼ਾਲ ਜੀ, ਅਸੀਂ ਪਹਿਲਾਂ ਵੀ ਚਰਚਾ ਕੀਤੀ ਸੀ ਤੁਹਾਡੇ ਨਾਲ ਇੱਕ ਵਾਰੀ, ਔਰ ਅੱਜ ਫੇਰ ਜੋ ਅੰਕੜੇ ਆਏ ਨੇ ਬੇਰੋਜ਼ਗਾਰੀ ਦੇ, 12.4% ਬੇਰੋਜ਼ਗਾਰੀ ਦਰ ਜਿਹੜੀ ਹੈ ਉਹ ਕੈਨੇਡਾ ਦੇ ਵਿੱਚ ਹੈ, ਔਰ ਉਸ ਦੇ ਬਾਵਜੂਦ ਬੱਚੇ ਜਾ ਰਹੇ ਆ, ਔਰ ਲਗਭਗ 30% ਤੋਂ ਜ਼ਿਆਦਾ ਜਿਹੜੇ ਇਮੀਗ੍ਰੈਂਟਸ ਨੇ, ਜਿਹੜੇ ਆਪਣੇ ਪੰਜਾਬੀ ਜਾ ਰਹੇ ਆ, ਉਹਨਾਂ ਨੂੰ ਜੌਬ ਹੀ ਨਹੀਂ ਮਿਲਦੀ ਉੱਥੇ। ਫਿਰ ਕੀ ਵਜ੍ਹਾ ਹੈ ਕਿ ਦੋ ਜਿਹੜੇ ਬੱਚੇ ਆ ਫਿਰ ਵੀ ਕੈਨੇਡਾ ਵੱਲ ਜਾ ਰਹੇ?
ਜਗਦੀਪ ਜੀ, ਨਿਤਿਕਾ ਜੀ, ਪਹਿਲਾਂ ਤੇ I will congratulate, ਤੁਸੀਂ ਹਮੇਸ਼ਾ ਉਹ ਟੌਪਿਕ ਚੁੱਕਦੇ ਹੋ ਜੋ ਸਾਡੇ ਬੇਸਿਕਲੀ ਇਸ ਵੇਲੇ ਸਾਡੇ ਸਮਾਜ ਲਈ ਸਭ ਤੋਂ ਜ਼ਰੂਰੀ ਨੇ, rather than always going for politics. ਇਹ ਬਹੁਤ ਇੰਪੋਰਟੈਂਟ ਟੌਪਿਕ ਨੇ। ਮੈਂ ਕੁਝ ਡਾਟਾ ਦਾ ਹੋਰ ਡੀਪਰ ਐਨਾਲਿਸਿਸ ਕਰਨਾ ਚਾਹੂੰਗਾ। ਹੁਣ ਜਿਵੇਂ ਤੁਸੀਂ ਕਿਹਾ, ਜਿਹੜੀ ਬੇਰੋਜ਼ਗਾਰੀ ਉਹਨਾਂ ਨੇ ਕੱਢੀ ਆ ਯੂਥ ਵਿੱਚ 13.2% ਕੈਨੇਡਾ 'ਚ, ਮੈਂ ਤੁਹਾਨੂੰ ਗੱਲ ਯਾਦ ਦਿਲਾਦਾ, ਇਹ ਕੈਨੇਡਾ ਦੀ ਲੋਕਲ ਪੋਪੂਲੇਸ਼ਨ ਦੀ ਬੇਰੋਜ਼ਗਾਰੀ ਆ। ਹੁਣ ਤੁਸੀਂ ਇਮੇਜਿਨ ਕਰੋ, ਇਹਦੇ ਵਿੱਚ ਉਹ ਜਿਹੜੇ ਬਾਹਰੋਂ ਬੱਚੇ ਆ ਰਹੇ ਨੇ, ਸਟੂਡੈਂਟ ਆ ਰਹੇ ਨੇ, ਉਹਨਾਂ ਨੂੰ ਤਾਂ ਗਿਣਦੇ ਹੀ ਨਹੀਂ ਪਏ। ਜੇ ਤੁਸੀਂ ਜਿਹੜੇ ਜਿੰਨੇ ਇੰਡੀਅਨ ਸਟੂਡੈਂਟ ਉੱਥੇ ਨੇ, ਉਹਨਾਂ ਦੀ ਜੇ ਆਬਾਦੀ ਦੀ ਤੁਸੀਂ ਪਰਸੈਂਟੇਜ ਵੇਖੋ, ਹਰ ਸਾਲ ਜੇ 3 ਲੱਖ ਰਫਲੀ ਬੱਚਾ ਜਾ ਰਿਹਾ ਹੈ ਪੂਰੀ ਦੁਨੀਆ ਵਿੱਚੋਂ, 5-6, ਆਪਾਂ ਜੇ 40% ਤੇ ਸਮਝ ਲਓ 7 ਲੱਖ ਬੱਚਾ ਹਰ ਸਾਲ ਜਾ ਰਿਹਾ ਤੇ ਪਿਛਲੇ ਉਹ 3-3 4-4 ਸਾਲ ਉੱਥੇ ਰਹਿੰਦਾ ਹੈ, 28 ਲੱਖ ਉਹਨਾਂ ਦੀ ਆਬਾਦੀ ਦਾ ਅਨਦਰ 12-13% ਬਣ ਜਾਂਦਾ ਹੈ। ਉਸ ਹਿਸਾਬ ਨਾਲ ਇਹ ਜਿਹੜੀ ਅਨਇੰਪਲੋਇਮੈਂਟ ਹੈ 26-27% ਹੈ। ਜਿੱਥੇ ਅਨਇੰਪਲੋਇਮੈਂਟ 26-27% ਹੋਵੇ, ਉੱਥੇ ਵੇਜਿਸ ਵੀ ਥੱਲੇ ਰਹਿਣਗੀਆਂ। ਤੁਸੀਂ ਆਪ ਹੀ, ਤੁਹਾਡੇ ਡਾਟਾ ਨੇ ਬੜੇ ਐਕੂਰੇਟਲੀ ਦੱਸਿਆ ਕਿ ਅੱਜ ਕੈਨੇਡਾ ਦੇ ਵਿੱਚ ਜਿਹੜੇ ਬੰਦੇ ਕੋਲ ਨੌਕਰੀ ਵੀ ਆ, ਉਹ ਆਪਣਾ ਘਰ ਅਫੋਰਡ ਨਹੀਂ ਕਰ ਪਾ ਰਿਹਾ। ਉਹ ਬੇਸਿਕਲੀ ਆਪਣੀ ਦਾਲ ਰੋਟੀ ਦਾ ਬੜੀ ਮੁਸ਼ਕਿਲ ਨਾਲ ਗੁਜ਼ਾਰਾ ਕਰ ਪਾ ਰਿਹਾ। ਸੋ it is ਇਹ ਬੜਾ ਅਨਫੋਰਚੂਨੇਟ ਹੈ। ਹੁਣੀ ਨਿਤਿਕਾ ਜੀ ਇੱਕ ਡਾਟਾ ਦਿਖਾ ਰਹੇ ਸੀ ਕਿ ਕਿਉਂ ਲੋਕੀ ਪੰਜਾਬ ਨੂੰ ਛੱਡ ਕੇ ਕੈਨੇਡਾ ਜਾਂਦੇ ਨੇ। ਉਹਦੇ ਵਿੱਚ ਮੈਂ ਜੇ ਉਸ ਡਾਟਾ ਦੀ ਗੱਲ ਕਰਾਂ, ਉਹਦੇ ਵਿੱਚ ਰਫਲੀ ਸੀ ਕਿ ਘੱਟ ਆਮਦਨ, ਘੱਟ ਰੋਜ਼ਗਾਰ 72%, ਮਾੜਾ ਸ਼ਾਸਨ ਸੀ 62%, ਨਸ਼ੇ ਸੀ 52%, ਸਮਾਜਿਕ ਅਸੁਰੱਖਿਆ ਸੀ 50%, ਘੱਟ ਜ਼ਮੀਨ ਦਾ ਹੋਣਾ 35%, ਕਰਜ਼ੇ 24%। ਕੈਨੇਡਾ ਜਾ ਕੇ ਅਸੀਂ ਇਹ ਸਾਰੀਆਂ ਚੀਜ਼ਾਂ ਨੂੰ ਡਬਲ ਪੰਜਾਬੀ ਫੇਸ ਕਰਦੇ ਪਏ ਨੇ। ਘੱਟ ਆਮਦਨ, ਆਮਦਨ ਤੇ ਖਰਚੇ ਦੇ ਹਿਸਾਬ ਨਾਲ ਹੁੰਦੀ ਹੈ। ਜੇ ਘੱਟ ਆਮਦਨ ਹੈ ਤਾਂ ਉੱਥੇ ਹੋਰ ਜ਼ਿਆਦਾ ਘੱਟ ਹੋ ਰਹੀ ਹੈ, ਕਿਉਂਕਿ ਤੁਹਾਡੇ ਕੋਲ ਇਨਕਮ ਬਿਲਕੁਲ ਨਹੀਂ ਹੈ। ਮਾੜਾ ਸ਼ਾਸਨ ਤੇ ਅੱਜ ਦੀ ਡੇਟ 'ਚ ਕੋਈ ਅੱਜ ਵੈਸਟਰਨ ਇਕਨੋਮੀ 'ਚ ਕੋਈ ਕਿਤੇ ਕਿਤੇ ਟਰੂਡੋ ਬੇਸਿਕਲੀ ਅੱਜ ਦੀ ਡੇਟ 'ਚ ਇੱਕ ਪਹਿਚਾਨ ਬਣ ਗਏ ਨੇ ਅਰਾਜਕਤਾ ਦੀ, ਅਸ਼ਾਸਨ ਦੀ ਤੇ ਕੁਸ਼ਾਸਨ ਦੀ। ਜੇ ਮੈਂ ਗੱਲ ਕਰਾਂ ਨਸ਼ੇ, ਤੁਸੀਂ ਰਾਈਟਲੀ ਕਿਹਾ, ਉੱਥੇ ਬੱਚੇ ਜ਼ਿਆਦਾ ਨਸ਼ੇ 'ਚ ਪੈ ਰਹੇ ਨੇ। ਨਸ਼ਾ ਇੰਨਾ ਈਜ਼ੀਲੀ ਅਵੇਲੇਬਲ ਹੈ। ਮੈਂ ਨਹੀਂ ਕਹਿ ਰਿਹਾ ਪੰਜਾਬ ਜੋ ਹੋ ਰਿਹਾ ਉਹ ਠੀਕ ਹੈ, ਉਹ ਵੀ ਬਹੁਤ ਗਲਤ ਹੈ, ਪਰ ਕੈਨੇਡਾ ਦੇ ਵਿੱਚ ਸਾਨੂੰ ਜੇ ਮੈਂ ਥੋੜਾ ਜਿਹਾ ਤੁਹਾਨੂੰ ਇੱਕ ਡੀਪਰ ਇਨਫੋਰਮੇਸ਼ਨ ਦੇਣਾ ਚਾਹੂੰਗਾ, ISI ਜਿਹੜੀ ਪਾਕਿਸਤਾਨ ਦੀ ਏਜੰਸੀ ਆ, ਉਹ ਡਰੱਗ ਟ੍ਰੇਡ ਦੇ ਵਿੱਚ ਉੱਥੇ ਪੰਜਾਬੀ ਯੂਥ ਨੂੰ ਇਨਵੋਲਵ ਕਰ ਰਹੀ ਹੈ। ਉੱਥੇ ਟ੍ਰੇਡ ਰਨ ਕਰ ਰਹੇ ਨੇ। ਉਹਨਾਂ ਦੇ ਪੁਰਾਣੇ ਜਿਹੜੇ ਰਿਟਾਇਰਡ ਜਨਰਲ ਨੇ, ਜੋ ਪਹਿਲਾਂ ਲੰਡਨ 'ਚ ਸੈਟਲ ਹੁੰਦੇ ਸੀ, ਹੁਣ ਟੋਰਾਂਟੋ 'ਚ ਸੈਟਲ ਹੋ ਰਹੇ ਨੇ ਤੇ ISI ਦੀ ਹੈਲਪ ਨਾਲ ਪੰਜਾਬੀ ਯੂਥ ਨੂੰ ਨਸ਼ੇ ਦੇ ਵਿੱਚ ਪਾ ਰਹੇ ਨੇ। ਇੱਕ ਐਕਟਿਵ ਇੱਕ ਉਹਨਾਂ ਦਾ ਮੈਕੈਨਿਜ਼ਮ ਬਣਿਆ ਹੋਇਆ। ਸਮਾਜਿਕ ਅਸੁਰੱਖਿਆ, ਕੀ ਤੁਸੀਂ ਆਪਣੀ ਸਟੇਟ ਦੇ ਵਿੱਚ ਅਸੁਰੱਖਿਅਤ ਹੋ ਜਾਂ ਦੂਜੇ ਦੇਸ਼ 'ਚ ਜਾ ਕੇ ਹੋ, ਉਹ ਵੀ ਜ਼ਿਆਦਾ ਵਧੇਗੀ। ਘੱਟ ਜ਼ਮੀਨ ਦਾ ਹੋਣਾ, ਉੱਥੇ ਤਾਂ ਤੁਹਾਡੇ ਕੋਲ ਜ਼ਮੀਨ ਹੀ ਕੋਈ ਨਹੀਂ ਹੈ। ਤੇ ਕਰਜ਼ੇ, ਜੇ ਤੁਸੀਂ ਬਾਹਰ ਜਾਂਦੇ ਹੋ ਕਰਜ਼ੇ ਵਧਣਗੇ। ਤੇ ਮੈਨੂੰ ਲੱਗਦਾ ਕਿ ਜੋ ਰੀਜ਼ਨ ਸਾਡੇ ਦੇਸ਼ ਦੀ ਭੋਲੇ ਭਾਲੇ ਮਾਪਿਓ ਆਪਣੇ ਬੱਚਿਆਂ ਦੇ ਲਈ ਜੋ ਦੇ ਰਹੇ ਨੇ, ਉਹ ਸਾਰੇ ਰੀਜ਼ਨ ਜ਼ਿਆਦਾ ਵੱਧ ਜਾਂਦੇ ਨੇ ਜਦੋਂ ਕੈਨੇਡਾ ਜਾਂਦੇ ਨੇ। ਕੁਆਲਿਟੀ ਆਫ ਐਜੂਕੇਸ਼ਨ, ਕਾਲਜਸ ਇੱਕ ਇੱਕ ਰੂਮ 'ਚ ਕਾਲਜ ਬਣਿਆ। ਅੱਜ ਸਾਡੇ ਦੇਸ਼ 'ਚ UGC ਆ, ਨੈਕ ਹੈ, NIRF ranking ਹੈ, ਸਾਡੇ ਬੱਚਿਆਂ ਨੂੰ ਲੇਟੈਸਟ ਐਜੂਕੇਸ਼ਨ ਦਿੱਤੀ ਜਾਂਦੀ। ਮੈਂ ਨਹੀਂ ਕਹਿ ਰਿਹਾ ਆਪਾਂ ਬੈਸਟ ਹੈ, ਪਰ we are far better than what is happening in Canada. ਸਾਡੇ ਤੇ ਇਮੇਜਿਨ ਕਰੋ, ਮੈਂ ਪੰਜਾਬ ਦੀ ਗੱਲ ਕਰਦਾ, ਤੁਸੀਂ ਇੱਕ ਡਾਟਾ ਦਿੱਤਾ, ਬੜਾ ਇੰਪੋਰਟੈਂਟ ਡਾਟਾ ਹੈ ਕਿ ਪੰਜਾਬ ਦੇ ਬੱਚੇ ਹਰ ਸਾਲ ਰਫਲੀ 10 ਬਿਲੀਅਨ ਡਾਲਰ ਕੈਨੇਡਾ 'ਚ ਖਰਚਦੇ ਪਏ ਨੇ। ਪੰਜਾਬ ਦੇ ਬੱਚੇ 8 ਬਿਲੀਅਨ ਡਾਲਰ, 8 ਬਿਲੀਅਨ ਡਾਲਰ ਦਾ ਮਤਲਬ ਹੈ 70,000 ਕਰੋੜ। ਉਹ 70,000 ਕਰੋੜ ਇਮੇਜਿਨ ਕਰੋ ਜੇ ਪੰਜਾਬ ਦੀ ਇਕਨੋਮੀ 'ਚ ਲੱਗਦਾ ਹੈ, ਆਪਾਂ ਇਸ ਸਾਰੀਆਂ ਪ੍ਰੋਬਲਮਸ ਨੂੰ ਕਿੰਨੀ ਛੇਤੀ ਦੂਰ ਕਰ ਸਕਦੇ ਹਾਂ। ਤੇ ਇਸ ਵੇਲੇ ਇਹ ਬੜਾ ਜ਼ਰੂਰੀ ਹੈ ਕਿ ਇਹ ਅਵੇਅਰਨੈਸ, ਜਿਹੜੇ ਰਿਸਪੌਂਸਿਬਲ ਨਿਊਜ਼ ਚੈਨਲ ਨੇ, ਇਹ ਅਵੇਅਰਨੈਸ ਕ੍ਰੀਏਟ ਕਰਨ ਬਾਹਰ ਤੁਸੀਂ ਜਾਓ, ਜੇ ਤੁਸੀਂ ਟੌਪ ਐਜੂਕੇਸ਼ਨ ਇੰਸਟੀਚਿਊਟ ਜਾ ਰਹੇ ਹੋ, ਜੇ ਤੁਸੀਂ ਵਰਕ ਵੀਜ਼ਾ ਤੇ ਜਾ ਰਹੇ ਹੋ, ਜਾਓ, ਬਟ ਤੁਸੀਂ ਆਪਣੇ ਆਪ ਨੂੰ ਖਤਰੇ 'ਚ ਪਾ ਕੇ ਨਾ ਜਾਓ ਜੇ ਤੁਹਾਨੂੰ ਉੱਥੇ ਸਿਕਿਉਰਿਟੀ ਨਹੀਂ ਹੈ, ਸੇਫਟੀ ਨਹੀਂ ਹੈ। ਅੱਜ ਸਾਡੇ ਇੰਨੀਆਂ ਕੁੜੀਆਂ, ਸਾਡੇ ਦੇਸ਼, ਸਾਡੇ ਪੰਜਾਬ ਦੀਆਂ ਕੁੜੀਆਂ ਉੱਥੇ ਜਾ ਰਹੀਆਂ ਨੇ, ਮੁੰਡੇ ਉੱਥੇ ਜਾ ਰਹੇ ਨੇ, they feel very insecure. ਮੈਂ ਤੁਹਾਡੇ ਨਾਲ ਵੀਡੀਓ ਚੱਲਦੀ ਪਈ ਹੈ, ਬੱਚੇ ਵਿਚਾਰੇ ਟੈਂਟ ਵਿੱਚ ਉੱਥੇ ਬੈਠ ਕੇ, ਹੁਣ ਇਮੇਜਿਨ ਕਰੋ ਇੱਥੇ ਤੇ ਸ਼ਾਮੀ ਜੇ ਉੱਥੇ ਕਿਤੇ ਕਿਸੇ ਚੀਜ਼ ਦਾ ਧਰਨਾ ਦਿੰਦੇ ਨੇ, ਸ਼ਾਮੀ ਆਪਣੇ ਮਾਪਿਓ ਕੋਲ ਜਾਣਗੇ, ਉਹਨਾਂ ਦੀ ਮਾਂ ਉਹਨਾਂ ਨੂੰ ਰੋਟੀ ਪਰੋਸ ਕੇ ਖਵਾਏਗੀ। ਕੈਨੇਡਾ 'ਚ ਕੌਣ ਕਰੇਗਾ? ਕੈਨੇਡਾ 'ਚ who will support them? ਬਹੁਤ ਤੇ ਖਾਸ ਤੌਰ ਤੇ ਜਿਹੜੀ ਉੱਥੇ ਰੇਸ਼ੀਅਲ ਡਿਸਕ੍ਰਿਮੀਨੇਸ਼ਨ ਹੈ। ਤੇ ਅੱਜ ਇੱਕ ਵੱਡਾ ਖਤਰਾ ਅਪਾਰਟ ਫਰੋਮ ਇਹਦੇ ਤੋਂ ਇਲਾਵਾ ਇਹ ਵੀ ਆ ਕਿ ਕੈਨੇਡੀਅਨ ਗਵਰਨਮੈਂਟ ਤੇ ਉੱਥੇ ਬੈਠੇ ਜਿਹੜੇ ਐਂਟੀ ਇੰਡੀਆ ਐਲੀਮੈਂਟਸ ਨੇ, ਉਹ ਸਾਡੇ ਬੱਚਿਆਂ ਦੀ ਰੈਡੀਕਲਾਈਜੇਸ਼ਨ 'ਚ ਵੀ ਇਨਵੋਲਵਡ ਨੇ। ਸਾਨੂੰ ਇਹ ਸਾਰੀ ਚੀਜ਼ਾਂ ਦਾ ਧਿਆਨ ਰੱਖ ਕੇ, ਜ਼ਿੰਮੇਵਾਰੀ ਹੈ ਇਸ ਵੇਲੇ ਸਰਕਾਰ ਦੀ ਕਿ ਸਾਡੇ ਦੇਸ਼ ਦੇ ਬੱਚਿਆਂ ਨੂੰ ਸਪੈਸ਼ਲੀ ਕੈਨੇਡਾ ਤੋਂ, ਜਿੱਥੇ ਵਧੀਆ ਓਪਰਚੁਨਿਟੀ ਨੇ, ਵਧੀਆ ਐਜੂਕੇਸ਼ਨ ਲਈ, ਸਾਡਾ ਕਲਚਰ ਰਿਹਾ, ਅਸੀਂ ਟਰੈਵਲ ਕਰਦੇ ਹਾਂ, ਅਸੀਂ ਪੂਰੀ ਦੁਨੀਆ 'ਚ ਜਾ ਕੇ ਛਾਉਂਦੇ ਹਾਂ, ਪੰਜਾਬੀਆਂ ਦਾ ਇੱਕ ਰੁਤਬਾ ਰਿਹਾ, ਸਾਨੂੰ ਜਾਣਾ ਚਾਹੀਦਾ ਹੈ, ਪਰ not at the cost of our well being, not at the cost ਕਿ ਆਪਾਂ ਆਪਣੇ ਪੂਰੀ ਫੈਮਿਲੀ ਨੂੰ ਕਰਜ਼ੇ 'ਚ ਡੁਬੋ ਦਈਏ, ਆਪਣੇ ਸਟੇਟ ਨੂੰ ਇੱਥੇ ਬਿਲਕੁਲ ਪਿੱਛੇ ਛੱਡ ਦਈਏ। ਮੇਰਾ ਇਹ ਵਿਊ ਹੈ ਇਸ ਦੇ ਬਾਰੇ।